ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣਾ YouTube channel Dhillon boutique ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਲੋ ਜੀ, ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਇਹ ਮਸ਼ੀਨ ਵਰਕ ਹਲੇ ਹੋ ਰਿਹਾ, ਕੰਪਲੀਟ ਨਹੀਂ ਹੋਇਆ। ਜਦੋਂ ਕੰਪਲੀਟ ਹੋ ਗਿਆ, ਤੁਹਾਡੇ ਨਾਲ ਜ਼ਰੂਰ ਵੀਡੀਓ ਸ਼ੇਅਰ ਕਰਾਂਗੇ। ਇਹ ਹੈਗਾ ਬਰਬਰੀ ਸਟੱਫ ਤੇ। ਇਹ ਨੈਕ ਦੇ ਨੀਚੇ ਵਾਲਾ ਹਲੇ ਜਿਹੜਾ ਪਾਰਟ ਹੈ, ਉਹ ਫਿਨਿਸ਼ ਹੋਇਆ। ਇਹ ਹੈਗਾ ਆਰੀ ਵਰਕ ਜੀ, ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਵਰਕ ਹੈ। ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਚਲਦੀ ਚਲਦੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ, ਤਾਂ ਜੋ ਆਪਣੀ ਹੋਰਾਂ ਭੈਣਾਂ ਤੱਕ ਵੀ ਹੈਗਾ ਵੀਡੀਓ ਪਹੁੰਚ ਸਕੇ ਤੇ ਉਹ ਵੀ ਆਪਣੇ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਵਰਕ ਕਰਵਾ ਸਕਣ, ਠੀਕ ਹੈ ਜੀ। ਇਹ ਹੈਗਾ ਗਾ ਜੀ ਪਸ਼ਮੀਨਾ ਸਿਲਕ ਦੇ ਉੱਪਰ ਬਹੁਤ ਹੀ ਸੋਹਣਾ ਸੂਟ ਜਿਹੜਾ ਬਣ ਕੇ ਰੈਡੀ ਹੋਇਆ। ਇਹ ਵੀ ਆਰੀ ਵਰਕ ਹੈ। ਇਹ ਆਪਾਂ ਬਾਹਾਂ ਤੇ ਆਰੀ ਵਰਕ ਕੀਤਾ। ਇਹਦੇ ਨੀਚੇ ਇਦਾਂ ਹੈਗੀ ਜਿਹੜੀ ਇਹ ਫਿਨਿਸ਼ਿੰਗ ਪੱਟੀ ਦਿੱਤੀ ਹੈ ਫਰੋਜ਼ੀ। ਪੂਰੇ ਸੂਟ ਦੇ ਵਿੱਚ ਬੁੱਟੀ ਆਊਗੀ ਜੀ, ਠੀਕ ਹੈ ਜੀ। ਤੇ ਜਿਹੜਾ ਫੋਰ ਸਾਈਡ ਹੈ, ਇਹਦੀ ਫਿਨਿਸ਼ਿੰਗ ਪੱਟੀ ਇਦਾਂ ਦਿੱਤੀ ਗਈ ਹੈ। ਇਹ ਬੂਟੀ ਨਾਲ ਜਿਹੜਾ ਹੈਗਾ ਫਰੋਜ਼ੀ ਦਾ ਕੰਟਰਾਸਟ ਕੀਤਾ, ਠੀਕ ਹੈ ਜੀ। ਸੇਮ ਵਰਕ ਹੈ ਜਿਹੜਾ ਉਹ ਸਲਵਾਰ ਤੇ ਆਊਗਾ। ਸਟ੍ਰੇਟ ਸਲਵਾਰ ਬਣਾਈ ਹੈ ਜੀ, ਤੁਸੀਂ ਸਟ੍ਰੇਟ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਇਹ ਵਿਦਆਊਟ ਗੋਡਿਆਂ ਵਾਲੀ ਸਟ੍ਰੇਟ ਸਲਵਾਰ। ਪੌਂਚਿਆਂ ਤੇ ਵੀ ਆਪਾਂ ਜਿਹੜੀ ਫਿਨਿਸ਼ਿੰਗ ਪੱਟੀ ਲਾਈ ਹੈ ਤੇ ਸਲਵਾਰ ਦੀ ਮੂਹਰੀ ਤੇ ਹੈਗਾ ਜਿਹੜਾ ਆਪਾਂ ਤਰਪਾਈ ਕੀਤੀ ਹੈ ਜੀ, ਠੀਕ ਹੈ ਜੀ। ਇਦਾਂ ਬਹੁਤ ਸੋਹਣੀ ਲੱਗਦੀ ਹੈ। ਜੇ ਨੀਚੇ ਆਪਾਂ ਛੱਡ ਕੇ ਇਹਦੇ ਤੇ ਆਪਾਂ ਭਰਦੇ ਹਾਂ ਇਹਨੂੰ, ਤਾਂ ਉਹ ਸੋਹਣਾ ਨਹੀਂ ਲੱਗਦਾ ਜੀ, ਠੀਕ ਹੈ ਜੀ। ਤੁਸੀਂ ਵੀ ਇਹ ਵਾਲਾ ਵਰਕ ਕਿਸੇ ਵੀ ਸਟੱਫ ਤੇ ਕਰਵਾ ਸਕਦੇ ਹੋ, ਠੀਕ ਹੈ ਜੀ। ਤੁਸੀਂ ਸਾਨੂੰ WhatsApp message ਕਰ ਸਕਦੇ ਹੋ, ਤੁਸੀਂ ਕਿਹੜੇ ਸਟੱਫ ਤੇ ਕਰਾਉਣਾ ਚਾਹੁੰਦੇ ਹੋ, ਕਿਹੜਾ ਕਲਰ ਲੈਣਾ ਚਾਹੁੰਦੇ ਹੋ, ਠੀਕ ਹੈ ਜੀ। ਤੇ ਲਓ ਜੀ, ਆਪਾਂ ਇੱਕ ਤੁਹਾਡੇ ਲਈ ਇਹ ਵਾਲੇ ਸੂਟ ਹੈ ਜਿਹੜੇ ਕਾਟਨ ਦੇ ਸੂਟ ਆ ਚੁੱਕੇ ਨੇ, ਠੀਕ ਹੈ ਜੀ। ਇੱਕ ਇਹ ਵਾਲਾ ਸੂਟ ਹੈ ਜੀ, ਇਹ ਪੂਰੇ ਤੇ ਆਰੀ ਵਰਕ ਆਊਗਾ, ਠੀਕ ਹੈ। ਕਾਟਨ ਦਾ ਬਹੁਤ ਹੀ ਸੋਹਣਾ ਜਿਹੜਾ ਸਟੱਫ ਹੈ। ਇਹ 1000 ਦਾ ਸੂਟ ਪਊਗਾ ਜੀ, ਠੀਕ ਹੈ ਜੀ। ਇਹ ਜਿਹੜਾ ਹੈਗਾ ਲਵਲੀਨ ਦਾ ਪ੍ਰਿੰਟ ਹੈ। ਇਹਦੇ ਕੋਲੇ ਆਪਣੇ ਕੋਲੇ ਇਹਦੇ ਤਿੰਨ ਚਾਰ ਸੂਟ ਹੋਰ ਪਏ ਨੇ। ਇਹ 1200 ਦਾ ਪਊਗਾ ਜੀ, ਠੀਕ ਹੈ ਜੀ। ਜਿਹੜੇ ਇਹ ਵਾਲੇ ਮੈਚਿੰਗਾਂ ਨੇ ਜੀ, ਇਹ ਸਾਰੀਆਂ 8-800 ਦੀਆਂ ਮੈਚਿੰਗਾਂ ਨੇ, ਠੀਕ ਹੈ ਜੀ। ਆ ਦੇਖੋ ਜੀ, ਇਹਨਾਂ 'ਚ ਤੁਸੀਂ ਕੋਈ ਵੀ ਜਿਹੜਾ ਹੈਗਾ ਸਿਲੈਕਟ ਕਰਕੇ ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ, ਠੀਕ ਹੈ ਜੀ। ਜਿਹੜਾ ਤੁਸੀਂ ਸਕਰੀਨਸ਼ਾਟ ਸੈਂਡ ਕਰਨਾ ਵੀ, ਵੀਡੀਓ ਤੇ ਨਾਲ ਦੀ ਨਾਲ ਹੀ ਦੇਖਣ ਸਾਰ ਹੀ ਤੁਸੀਂ ਸੈਂਡ ਕਰੋ, ਕਿਉਂਕਿ ਇਹ ਸਾਰੇ ਜਿਹੜੇ ਹੈਗੇ ਆ ਜਲਦੀ ਜਲਦੀ ਬੁੱਕ ਹੋ ਰਹੇ ਨੇ ਤੇ ਬਾਅਦ ਵਿੱਚ ਜਦੋਂ ਸਟਾਕ ਆਫ ਹੋ ਜਾਣਾ, ਫਿਰ ਬੜਾ ਔਖਾ ਹੋ ਜਾਂਦਾ, ਠੀਕ ਹੈ ਜੀ। ਆਹ ਲਓ ਜੀ, ਬਹੁਤ ਹੀ ਸੋਹਣੀਆਂ ਜਿਹੀਆਂ ਮੈਚਿੰਗਾਂ ਨੇ, ਬਹੁਤ ਹੀ ਪਿਆਰੇ ਕਲਰ ਨੇ।
ਠੀਕ ਹੈ ਜੀ, ਤੁਸੀਂ ਸਾਡੇ WhatsApp ਤੇ ਮੈਸੇਜ ਕਰਨਾ, ਠੀਕ ਹੈ ਜੀ, ਟਿਕ ਲਾ ਕੇ ਸਕਰੀਨਸ਼ਾਟ ਲੈ ਕੇ ਵੀ ਇਹ ਵਾਲਾ ਕਲਰ ਸਾਨੂੰ ਚਾਹੀਦਾ, ਅਸੀਂ ਉਹ ਤੁਹਾਡਾ ਬੁਕਿੰਗ 'ਚ ਮੰਨਾਂਗੇ। ਹਾਫ ਪੇਮੈਂਟ ਪਹਿਲਾਂ ਕਰਨੀ ਪਊਗੀ, ਫਿਰ ਹੀ ਬੁਕਿੰਗ ਮੰਨੀ ਜਾਊਗੀ। ਠੀਕ ਹੈ ਜੀ। ਲਓ ਜੀ, ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੇ ਸੂਟ ਆ ਜਿਹੜੇ ਉਹ ਕਿੱਦਾਂ ਦੇ ਲੱਗੇ। ਠੀਕ ਹੈ ਜੀ, ਤੇ ਚਲੋ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।